ਅੱਜ ਦੀ ਵੀਡੀਓ ਵਿੱਚ ਅਸੀਂ ਨਾ ਸੋਇਆਬੀਨ ਦੀ ਵੜੀ ਪਾ ਕੇ ਕੜ੍ਹੀ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਬਣੂਗੀ। ਤੇ ਆਓ ਫਿਰ ਵੇਖੀਏ ਆਪਾਂ ਅੱਜ ਕੜ੍ਹੀ ਕਿੱਦਾਂ ਬਣਾਈ ਦੀ ਆ। ਤੇ ਕੜ੍ਹੀ ਬਣਾਉਣ ਵਾਸਤੇ ਮੈਂ ਇਹ ਦਹੀਂ ਜਮਾਇਆ ਸੀਗਾ। ਦਹੀਂ ਤੁਸੀਂ ਦੇਖ ਸਕਦੇ ਹੋ ਤੇ ਆਹ ਵੇਸਣ ਆ ਮੇਰੇ ਕੋਲ, ਡੱਬੇ ਦੇ ਵਿੱਚ ਪਿਆ ਹੋਇਆ ਵੇਸਣ। ਤੇ ਆਹ ਜਿਹੜਾ ਚਮਚਾ ਵਿੱਚ ਪਿਆ ਹੋਇਆ, ਇਹ ਦੋ ਚਮਚੇ ਮੈਂ ਵੇਸਣ ਦੇ ਪਾਏ ਸੀ। ਤੇ ਆਹ ਤੁਹਾਨੂੰ ਵਿਖਾਲਣ ਲੱਗੀ ਹਾਂ ਮੈਂ, ਦਹੀਂ ਦਾ ਚਮਚਾ ਇੱਕ ਹੋਰ ਪਾਉਂਗੀ ਮੈਂ। ਇੱਕੋ ਹੀ ਕੌਲੀ ਦਹੀਂ ਦੀ ਲੈ ਕੇ ਮੈਂ ਤੇ 1 ਘੰਟਾ ਹੋ ਗਿਆ ਇਹ ਪਹਿਲਾਂ ਡੂੰਘੇ ਦੇ ਵਿੱਚ ਪਾਇਆ ਸੀ ਦਹੀਂ ਦੀ ਇੱਕ ਕੌਲੀ ਨੂੰ, ਜਿਹਦੇ ਵਿੱਚ ਮੈਂ ਹਲਦੀ ਥੋੜ੍ਹੀ ਜਿਹੀ ਪਾਈ ਸੀ ਤੇ ਨਮਕ ਪਾਇਆ ਸੀ। ਆ ਦੁਬਾਰਾ ਮੈਂ ਹਲਦੀ ਥੋੜ੍ਹੀ ਜਿਹੀ ਹੋਰ ਪਾਈ ਆ ਤੇ ਇਹ ਮੈਂ ਥੋੜ੍ਹਾ ਜਿਹਾ ਨਮਕ ਹੋਰ ਪਾ ਤਾ, ਕਿਉਂਕਿ ਮੈਂ ਬਿਲਕੁਲ ਥੋੜ੍ਹਾ ਥੋੜ੍ਹਾ ਪਹਿਲਾਂ ਸਮਾਨ ਪਾਇਆ ਸੀ। ਇਹ ਧਨੀਆ ਪਾਊਡਰ ਪਾਇਆ ਹੈ ਥੋੜ੍ਹਾ ਜਿਹਾ। ਤੇ ਆਹ ਚਮਚਾ ਤੁਹਾਨੂੰ ਵਿਖਾ ਦਿੰਨੀ ਆ ਮੈਂ, ਇਹ ਦੋ ਚਮਚੇ ਮੈਂ ਵੇਸਣ ਦੇ ਪਾਏ ਆ। ਹੁਣ ਪਹਿਲਾਂ ਤੇ ਮੈਂ ਵੇਸਣ ਦੇ ਮੈਂ ਪਹਿਲਾਂ ਪਾ ਚੁੱਕੀ ਹਾਂ, ਪਰ ਮੈਂ ਤੁਹਾਨੂੰ ਵਿਖਾਲ ਰਹੀ ਹਾਂ ਕਿ ਆਹ ਦੋ ਚਮਚੇ ਮੈਂ ਪਾਏ ਵੇਸਣ ਦੇ, ਕਿਉਂਕਿ ਇਹ ਇਸ ਲਈ ਪਹਿਲਾਂ ਭਿਉਂ ਕੇ ਰੱਖਿਆ ਹੈ ਕਿ ਜਿੰਨਾ ਵੀ ਵੇਸਣ ਹੁੰਦਾ ਹੈ ਨਾ, ਪਹਿਲਾਂ ਇਹ ਫੁੱਲ ਜਾਂਦਾ ਹੈ। ਇਹਨੂੰ ਟਾਈਮ ਮਿਲ ਜੇ ਨਾ, ਇਸ ਚੀਜ਼ ਨੂੰ, ਘੋਲ ਨੂੰ ਟਾਈਮ ਮਿਲ ਜੇ, ਜਿਹੜਾ ਕੜ੍ਹੀ ਦਾ ਘੋਲ ਹੁੰਦਾ ਨਾ, ਇਹਨੂੰ ਇਹ ਟਾਈਮ ਮਿਲ ਜੇ ਰੱਖਣ ਦਾ, ਤੇ ਇਹ ਕੜ੍ਹੀ ਬਹੁਤ ਹੀ ਵਧੀਆ ਤੇ ਬਹੁਤ ਟੇਸਟੀ ਬਣਦੀ ਆ। ਕਿਤੇ ਅਜਮਾ ਕੇ ਵੇਖਿਓ ਤੁਸੀਂ ਇਹ ਗੱਲ। ਤੇ ਬਿਨਾਂ ਇਹਨੂੰ ਮਧਾਣੀ ਘੁਮਾਇਆਂ ਰੱਖਿਆ ਹੋਇਆ ਸੀ। ਹੁਣ ਮੈਂ ਤੁਹਾਡੇ ਸਾਹਮਣੇ ਮਧਾਣੀ ਜਿਹੜੀ ਆ ਘੁਮਾ ਰਹੀ ਆ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਇਹਦਾ ਘੋਲ ਜਿਹੜਾ ਤਿਆਰ ਕਰ ਲਵਾਂਗੀ। ਵੇਸਣ ਜਿੰਨਾ ਫੁੱਲਣਾ ਸੀ, ਵੇਸਣ ਓਨਾ ਹੀ ਫੁੱਲ ਗਿਆ। ਨਾ ਤੇ ਕੜ੍ਹੀ ਬਣਦਿਆਂ ਸੰਘਣੀ ਹੋਏਗੀ ਤੇ ਨਾ ਕੜ੍ਹੀ ਪਤਲੀ ਹੋਏਗੀ, ਇਹਦੀ ਇਹੀ ਨਿਸ਼ਾਨੀ ਆ। ਕਿਉਂਕਿ ਵੇਸਣ ਜਦੋਂ ਰਿੱਝਣ ਲੱਗ ਜਾਂਦਾ, ਉਦੋਂ ਫੁੱਲ ਜਾਂਦਾ ਤੇ ਕੜ੍ਹੀ ਸੰਘਣੀ ਹੋ ਜਾਂਦੀ ਆ। ਇਸ ਚੀਜ਼ ਦੇ ਕਰਕੇ ਇਹ ਕੜ੍ਹੀ ਜਿਹੜੀ ਇਸ ਤਰ੍ਹਾਂ ਦੀ ਹੀ ਵਧੀਆ ਬਣੂਗੀ ਕਿ ਜਿਸ ਤਰ੍ਹਾਂ ਦੀ ਆਪਾਂ ਬਣਾਉਣੀ ਚਾਹੁੰਦੇ ਆ। ਹੁਣ ਆਪਾਂ ਨਾ ਸੋਇਆਬੀਨ ਦੀਆਂ ਵੜੀਆਂ ਜਿਹੜੀਆਂ ਪਾਉਣੀਆਂ ਨੇ, ਉਹ ਵੀ ਤੁਹਾਨੂੰ ਮੈਂ ਵਿਖਾ ਦਿੰਨੀ ਆ, ਕਿਉਂਕਿ ਪਕੌੜੇ ਪਾ ਕੇ ਕੜ੍ਹੀ ਨਹੀਂ ਬਣਾ ਰਹੇ, ਪਿਆਜ਼ ਪਾ ਕੇ ਨਹੀਂ ਬਣਾ ਰਹੇ। ਅਸੀਂ ਅੱਜ ਕੜ੍ਹੀ ਨਵੇਂ ਤਰੀਕੇ ਦੀ ਬਣਾ ਰਹੇ ਹਾਂ ਤੇ ਚੰਗੇ ਢੰਗ ਨਾਲ ਬਣਾ ਰਹੇ ਹਾਂ, ਵਧੀਆ ਤਰੀਕੇ ਨਾਲ ਬਣਾ ਰਹੇ ਹਾਂ। ਥੋੜ੍ਹਾ ਜਿਹਾ ਵੇਖੋ ਤੇਲ ਪਾਇਆ ਮੈਂ ਕੜਾਹੀ ਦੇ ਵਿੱਚ। ਪਹਿਲਾਂ ਤੇਲ ਗਰਮ ਹੋਣ ਤੱਕ ਮੈਂ ਉਡੀਕ ਕਰੂੰਗੀ, ਫਿਰ ਮੈਂ ਨਾ ਵੜੀਆਂ ਨੂੰ ਭੁੰਨ ਲਵਾਂਗੀ। ਵੜੀਆਂ ਜਿਹੜੀਆਂ, ਇਹਨਾਂ ਨੂੰ ਫਰਾਈ ਕਰਨਾ ਬਹੁਤ ਜ਼ਰੂਰੀ ਆ, ਇਹ ਕੱਚੀਆਂ ਨਹੀਂ ਪਾਉਣੀਆਂ ਚਾਹੀਦੀਆਂ। ਗਰਮ ਪਾਣੀ ਦੇ ਵਿੱਚ ਪਾ ਕੇ ਰੱਖ ਲੈਣੀਆਂ ਚਾਹੀਦੀਆਂ ਆ। ਕੋਈ ਵੀ ਭਾਵੇਂ ਆਲੂਆਂ 'ਚ ਪਾਓ, ਚਾਹੇ ਸੋਇਆਬੀਨ ਦੀ ਵੜੀ ਜਦੋਂ ਵੀ ਵਰਤੋਗੇ ਤੇ ਇਸ ਤਰ੍ਹਾਂ ਕਰਕੇ ਭੁੰਨ ਕੇ ਤੇ ਇਹਨਾਂ ਨੂੰ ਅਸੀਂ ਗਰਮ ਪਾਣੀ 'ਚ ਪਾਵਾਂਗੇ ਤੇ ਇਹ ਫੁੱਲ ਜਾਣਗੀਆਂ। ਇਹ ਤੇ ਸਭ ਨੂੰ ਹੀ ਪਤਾ, ਪਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਨਾ ਪਕੌੜਿਆਂ ਤੋਂ ਬਗੈਰ ਅਸੀਂ ਕੜ੍ਹੀ ਤਿਆਰ ਕਰਾਂਗੇ, ਬਹੁਤ ਹੀ ਵਧੀਆ। ਆਹ ਦੇਖੋ, ਮੇਰੇ ਕੋਲ ਗਰਮ ਪਾਣੀ ਹੈ ਡੂੰਘੇ ਦੇ ਵਿੱਚ ਤੇ ਉਹਦੇ ਵਿੱਚ ਮੈਂ ਪਾ ਦੂੰਗੀ ਵੜੀਆਂ। ਇਹਨਾਂ ਨੂੰ ਮੈਂ ਉਨੀ ਦੇਰ ਤੱਕ ਮਤਲਬ ਪਾਣੀ ਦੇ ਵਿੱਚ ਪਈਆਂ ਰਹਿਣ ਦੇਵਾਂਗੀ, ਜਦ ਤੱਕ ਮੈਨੂੰ ਲੋੜ ਨਹੀਂ ਪੈਂਦੀ ਇਹਨਾਂ ਦੀ। ਹੁਣ ਮੈਂ ਹੋਰ ਤੇਲ ਪਾਵਾਂਗੀ ਥੋੜ੍ਹਾ ਜਿਹਾ ਕੜਾਹੀ ਦੇ ਵਿੱਚ, ਕਿਉਂਕਿ ਤੇਲ ਬਿਲਕੁਲ ਥੋੜ੍ਹਾ ਰਹਿ ਗਿਆ ਸੀ। ਆਹ ਖੜ੍ਹੇ ਮਸਾਲੇ ਆ, ਜੀਰਾ, ਕਾਲੀ ਮਿਰਚ, ਲਾਲ ਮਿਰਚ, ਜਵੈਣ ਅਤੇ ਮੇਥੇ। ਇਹੀ ਮਸਾਲੇ ਕੜ੍ਹੀ ਦੇ ਹੁੰਦੇ ਨੇ, ਇਸ ਤੋਂ ਜ਼ਿਆਦਾ ਹਿੰਗ ਪਾਵਾਂਗੇ ਇਹਦੇ 'ਚ। ਆਹ ਦੇਖੋ, ਆਹ ਹਿੰਗ ਪਾ ਰਹੀ ਹਾਂ ਮੈਂ ਕੜ੍ਹੀ ਦੇ ਵਿੱਚ, ਕਿਉਂਕਿ ਵਾਈ ਵਾਦੀ ਜਿਹੜੀ ਆ ਫਿਰ ਕੜ੍ਹੀ ਦੀ ਨਹੀਂ ਰਹਿੰਦੀ, ਵਧੀਆ ਕੜ੍ਹੀ ਬਣਦੀ ਆ, ਗੈਸ ਵਗੈਰਾ ਨਹੀਂ ਕਰਦੀ। ਹਿੰਗ ਵੀ ਪਾਉਣੀ ਬਹੁਤ ਜ਼ਰੂਰੀ ਹੁੰਦੀ ਆ। ਹੁਣ ਮੈਂ ਲਸਣ ਪਾਵਾਂਗੀ ਕੱਟਿਆ ਹੋਇਆ। ਜਿਹੜੇ ਨਹੀਂ ਲਸਣ ਖਾਂਦੇ ਉਹ ਨਹੀਂ ਛੱਡ ਵੀ ਸਕਦੇ ਆ, ਪਰ ਲਸਣ ਦੇ ਨਾਲ ਕੜ੍ਹੀ ਬਣਦੀ ਬਹੁਤ ਵਧੀਆ, ਇਹ ਗੱਲ ਹੈਗੀ ਆ। ਇੱਦਾਂ ਹੀ ਭੁੰਨ ਲਵਾਂਗੀ ਮੈਂ ਲਸਣ ਨੂੰ ਵੀ ਵਿੱਚੇ ਹੀ। ਲਸਣ ਨਾਲ ਕੜ੍ਹੀ ਟੇਸਟੀ ਬਣ ਜਾਂਦੀ ਆ ਅਤੇ ਨਾਲੇ ਇਹਦੇ ਨਾਲ ਨਾ ਵਾਈ ਵਾਦੀ ਨਹੀਂ ਰਹਿੰਦੀ, ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਹੁਣ ਮੈਂ ਇਹਦੇ 'ਚ ਅਦਰਕ ਦੀ ਵਰਤੋਂ ਕਰਾਂਗੀ। ਅਦਰਕ ਪਾਵਾਂਗੇ ਅਸੀਂ, ਪਿਆਜ਼ ਨਹੀਂ ਪਾਵਾਂਗੇ। ਪਿਆਜ਼ ਜਿਹੜਾ ਆ ਨਾ ਉਹ ਨਹੀਂ ਪਾਵਾਂਗੇ ਅੱਜ ਅਸੀਂ, ਉਹਦੀ ਵਰਤੋਂ ਨਹੀਂ ਕਰਾਂਗੇ। ਹੁਣ ਮੈਂ ਉਹ ਦੇਖੋ ਅਦਰਕ ਮੈਂ ਕੱਟਿਆ ਹੋਇਆ ਹੈ। ਹੁਣ ਮੈਂ ਜਿਹੜਾ ਲਸਣ ਆ ਉਹ ਲਾਲ ਹੋ ਗਿਆ ਅਤੇ ਹੁਣ ਮੈਂ ਅਦਰਕ ਵੀ ਪਾ ਦੇਵਾਂਗੀ। ਅਦਰਕ ਵੀ ਜਦੋਂ ਭੁੱਜ ਜਾਏਗਾ ਅਤੇ ਫਿਰ ਮੈਂ ਬਾਕੀ ਦੇ ਜਿਹੜੇ ਪੈਣ ਵਾਲੀਆਂ ਚੀਜ਼ਾਂ ਉਹ ਵੀ ਪਾਵਾਂਗੀ ਅਤੇ ਤੁਹਾਨੂੰ ਵਿਖਾਈ ਜਾਂਦੀ ਨਾਲੇ ਨਾਲ। ਇਸ ਤਰ੍ਹਾਂ ਕੜ੍ਹੀ ਤਿਆਰ ਕਰੋਗੇ ਤਾਂ ਜਿੱਥੇ ਇੱਕ ਕੌਲੀ ਖਾਣੀ ਹੈ ਨਾ ਘਰਦਿਆਂ ਨੇ, ਉੱਥੇ ਦੋ ਦੋ ਕੌਲੀਆਂ ਖਾਣੀਆਂ ਉਹਨਾਂ ਨੇ। ਮੰਗ ਮੰਗ ਕੇ ਖਾਣਗੇ ਕਿ ਕੜ੍ਹੀ ਇੰਨੀ ਸਵਾਦ ਆ, ਇੰਨੀ ਟੇਸਟੀ ਆ। ਇਹ ਕੜ੍ਹੀ ਪੱਤਾ ਪਾ ਦੇਵਾਂਗੇ ਨਾਲ ਹੀ। RIAR FOOD ਚੈਨਲ ਦੀਆਂ ਵੀਡੀਓ ਜ਼ਰੂਰ ਵੇਖਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਜੇ ਨਹੀਂ ਚੰਗੀਆਂ ਬਣਦੀਆਂ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ। ਇਹ ਹਰੀਆਂ ਮਿਰਚਾਂ ਤਿੰਨ ਕੱਟੀਆਂ ਹੋਈਆਂ ਸੀ, ਉਹ ਵੀ ਮੈਂ ਪਾਤੀਆਂ ਨੇ। ਤੁਹਾਨੂੰ ਮਿਰਚ ਨਮਕ ਜਿੰਨੇ ਦੀ ਲੋੜ ਆ ਉਨਾ ਹੀ ਪਾਓ। ਜੇ ਘੱਟ ਖਾਂਦੇ ਘੱਟ ਪਾਓ, ਜੇ ਵੱਧ ਖਾਂਦੇ ਤਾਂ ਵੱਧ ਪਾਓ। ਇਹ ਇੱਕ ਆਲੂ ਛੋਟਾ ਜਿਹਾ ਸੀ, ਇਹਨੂੰ ਵੀ ਮੈਂ ਕੱਟਿਆ ਹੋਇਆ ਸੀਗਾ, ਇਹ ਵੀ ਵਿੱਚ ਹੀ ਪਾਵਾਂਗੇ ਅਸੀਂ, ਕਿਉਂਕਿ ਅੱਜ ਅਸੀਂ ਪਕੌੜੇ ਨਹੀਂ ਪਾਉਣ ਵਾਲੇ ਕੜ੍ਹੀ ਦੇ ਵਿੱਚ। ਸਿੰਪਲ ਤਰੀਕੇ ਨਾਲ ਕੜ੍ਹੀ ਬਣ ਰਹੀ ਹੈ, ਬਹੁਤ ਹੀ ਵਧੀਆ, ਬਿਨਾਂ ਪਕੌੜਿਆਂ ਦੇ, ਬਿਨਾਂ ਪਿਆਜ਼ ਦੇ। ਇਹ ਸੋਇਆਬੀਨ ਦੀਆਂ ਵੜੀਆਂ ਜਿਹੜੀਆਂ, ਇਹਨਾਂ ਨੂੰ ਵੀ ਨਿਚੋੜ ਕੇ ਵਿੱਚ ਪਾ ਦੇਵਾਂਗੇ।
ਇੱਦਾਂ ਕੜ੍ਹੀ ਬਣਦੀ ਆ ਬਹੁਤ ਹੀ ਟੇਸਟੀ, ਮੈਂ ਬਣਾਉਂਦੀ ਵੀ ਇੱਦਾਂ ਹੀ ਆ। ਤੇ ਜਿੱਦਣ ਮੈਂ ਪਕੌੜਿਆਂ ਵਾਲੀ ਬਣਾਉਣੀ ਹੋਵੇ, ਫਿਰ ਮੈਂ ਕਦੀ ਉਹਦੇ ਵਿੱਚ ਆਲੂ ਵਗੈਰਾ ਦੀ ਵਰਤੋਂ ਨਹੀਂ ਕਰਦੀ। ਇਹਨੂੰ ਇੱਦਾਂ ਥੋੜ੍ਹੀ ਦੇਰ ਵਾਸਤੇ ਭੁੰਨ ਲਵਾਂਗੇ। ਕਿਉਂਕਿ ਇਹ ਵੜੀਆਂ ਜਿਹੜੀਆਂ ਫਰਾਈ ਹੋਈਆਂ ਸੀਗੀਆਂ, ਤੇ ਆਪਾਂ ਇਸ ਤਰ੍ਹਾਂ ਥੋੜ੍ਹਾ ਪਾਣੀ 'ਚ ਪਾ ਕੇ ਵਿੱਚ ਤੇ ਆਪਾਂ ਥੋੜ੍ਹੀ ਦੇਰ ਇਹਨੂੰ ਭੁੱਜਣ ਦੇਵਾਂਗੇ। ਤੇ ਫਿਰ ਆਪਾਂ ਜਿਹੜਾ ਘੋਲ ਬਣਾ ਕੇ ਰੱਖਿਆ ਏ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਘੋਲ ਜਿਹੜਾ ਆ ਪੂਰਾ ਤੁਹਾਨੂੰ ਦੱਸਿਆ 1 ਘੰਟਾ ਹੋ ਗਿਆ ਇਹਨੂੰ ਮੈਂ ਵੇਸਣ ਨੂੰ ਡੁਬੋ ਕੇ ਰੱਖੇ ਨੂੰ। ਤੇ ਦੇਖੋ ਕਿੰਨਾ ਸੋਹਣਾ ਹੋ ਗਿਆ ਇਹ। ਤੇ ਹੁਣ ਇਹ ਬਿਲਕੁਲ ਕੜ੍ਹੀ ਜਿਹੜੀ ਆ, ਇਹ ਸੰਘਣੀ ਨਹੀਂ ਹੋਣੀ ਹੈਗੀ। ਇਹਨੇ ਵਧੀਆ ਤਰੀਕੇ ਦੇ ਨਾਲ ਹੀ ਬਣਨਾ ਤੇ ਬਹੁਤ ਟੇਸਟੀ ਚੀਜ਼ ਬਣਨੀ ਆ ਇਹ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਅਸੀਂ। ਬਸ ਇਹਨੂੰ ਹੁਣ ਰਿੱਝਣ ਦੇਵਾਂਗੇ। ਜਦ ਤੱਕ ਇਹ ਰਿੱਝ ਨਹੀਂ ਪੈਂਦੀ, ਓਨੀ ਦੇਰ ਤੱਕ ਕੜਛੀ ਮਾਰਨੋਂ ਨਹੀਂ ਹਟਣਾ ਇਹਦੇ ਚੋਂ। ਕੜ੍ਹੀ ਦੀ ਇੱਕ ਇਹੀ ਨਿਸ਼ਾਨੀ ਹੁੰਦੀ ਆ ਕਿ ਇਹ ਥੱਲੇ ਨਾ ਲੱਗ ਜੇ, ਇਹਦੇ ਵਿੱਚ ਕੜਛੀ ਜਿਹੜੀ ਆ ਚਲਾਉਂਦੇ ਰਹਿਣਾ ਚਾਹੀਦਾ ਆ ਜਦ ਤੱਕ ਇਹ ਰਿੱਝ ਨਹੀਂ ਪੈਂਦੀ। ਇਹ ਦੇਖੋ ਹੁਣ ਰਿੱਝੇ ਪੈ ਗਈ ਏ। ਹੁਣ ਆਪਾਂ ਗੈਸ ਘੱਟ ਕਰਾਂਗੇ, ਘੱਟ ਕਰਕੇ ਇਹਦੇ ਉੱਤੇ ਢੱਕਣ ਦੇ ਸਕਦੇ ਹਾਂ। ਫਿਰ ਆਪਾਂ ਇਹਨੂੰ ਘੱਟੋ ਘੱਟ ਵੀ ਅੱਧਾ ਪੌਣਾ ਘੰਟਾ ਇਹਨੂੰ ਬਣਨ ਦੇਵਾਂਗੇ, ਫਿਰ ਕੜ੍ਹੀ ਜਿਹੜੀ ਆ ਬਹੁਤ ਹੀ ਵਧੀਆ ਬਣਨੀ ਆ ਇਹ। ਤੇ ਅੱਗੇ ਮੈਂ ਤੁਹਾਨੂੰ ਵਿਖਾਉਂਦੀ ਆ, ਅਜੇ ਬਹੁਤ ਕੁਛ ਪੈਣਾ ਇਹਦੇ ਵਿੱਚ ਹੋਰ ਵੀ। ਤੇ ਤੁਸੀਂ ਦੇਖਿਆ ਕਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇਹਦੇ ਵਿੱਚ ਕੀ ਕੀ ਚੀਜ਼ਾਂ ਪੈਣ ਵਾਲੀਆਂ ਨੇ ਅਜੇ। ਅਜੇ ਤੇ ਇਹ ਰਿੱਝ ਰਹੀ ਆ ਬਸ। ਆਹ ਦੇਖੋ, ਨਾਲੇ ਨਾਲ ਤਿਆਰ ਹੋ ਰਹੀ ਆ ਇਹ। ਇਸ ਤਰ੍ਹਾਂ ਹੀ ਬਸ ਇਹਨੇ ਬਣੀ ਜਾਣਾ ਹੈ। ਇਸ ਤਰ੍ਹਾਂ ਹੀ ਕਦੀ ਕਦੀ ਵਿੱਚੋਂ ਕੜਛੀ ਮਾਰ ਕੇ ਦੇਖਿਆ ਕਰੋ, ਹਿਲਾ ਦਿਆ ਕਰੋ। ਫਿਰ ਉੱਤੋਂ ਢੱਕ ਕੇ ਰੱਖੋਗੇ ਤੇ ਕੜ੍ਹੀ ਜਿਹੜੀ ਆ ਕਦੀ ਸੰਘਣੀ ਨਹੀਂ ਹੋਏਗੀ। ਹੁਣ ਕੜ੍ਹੀ ਹੋ ਗਈ ਆ ਉੱਧਰ ਤਿਆਰ, ਕਾਫੀ ਦੇਰ ਹੋ ਗਈ ਰਿੱਝਦਿਆਂ। ਹੁਣ ਆਪਾਂ ਇੱਕ ਕੜਛੀ ਲੈਂਦੇ ਹਾਂ, ਇਹਦੇ ਵਿੱਚ ਤੇਲ ਥੋੜ੍ਹਾ ਜਿਹਾ ਪਾਵਾਂਗੇ, ਰਿਫਾਇੰਡ ਤੇਲ ਪਾ ਲਿਆ ਮੈਂ। ਇੱਕ ਤੜਕਾ ਛੋਟਾ ਜਿਹਾ ਦੇਵਾਂਗੇ ਇਹਨੂੰ। ਉਹ ਦੇਖੋ ਤੁਸੀਂ, ਤੜਕਾ ਜਿਹੜਾ ਆ ਬਹੁਤ ਹੀ ਵਧੀਆ। ਇਹ ਮੇਰੇ ਕੋਲ ਕਾਲੀ ਸਰ੍ਹੋਂ ਆ ਤੇ ਸਾਬਤ ਧਨੀਆ, ਕਾਲੀ ਸਰ੍ਹੋਂ ਸਾਬਤ ਵਾਲੀ ਤੇ ਸਾਬਤ ਧਨੀਆ ਏ।
ਇਹਨੂੰ ਆਪਾਂ ਚੰਗੀ ਤਰ੍ਹਾਂ ਲਾਲ ਕਰ ਲਵਾਂਗੇ। ਇੱਕ ਅਸੀਂ ਹਰੀ ਮਿਰਚ ਪਾ ਲਵਾਂਗੇ, ਕੱਟ ਕੇ ਦੋ ਪੀਸ ਕਰਕੇ ਪਾਈ ਆ। ਸਾਬਤ ਨਾ ਜਿਹੜੀ ਮਿਰਚ ਹੁੰਦੀ ਆ, ਉਹ ਫਿਰ ਮਤਲਬ ਫਟ ਜਾਂਦੀ ਆ ਤੇ ਫਿਰ ਅੱਖਾਂ 'ਚ ਪੈਣ ਦਾ ਖਤਰਾ ਹੁੰਦਾ। ਵਿੱਚੋਂ ਕੱਟ ਮਾਰ ਕੇ ਫਿਰ ਮਿਰਚ ਜਿਹੜੀ ਆ ਤਾਂ ਪਾਉਣੀ ਚਾਹੀਦੀ ਆ। ਤੜਕਾ ਸਾਡਾ ਹੋ ਗਿਆ ਤਿਆਰ। ਦੇਖੋ ਕਿੰਨਾ ਸੋਹਣਾ ਇਹ ਤੜਕਾ ਜਿਹੜਾ ਆ ਤਿਆਰ ਹੋ ਗਿਆ ਤੇ ਅਸੀਂ ਉਹਨੂੰ ਕੜ੍ਹੀ ਦੇ ਵਿੱਚ ਪਾਵਾਂਗੇ। RIAR FOOD channel ਆ ਜੀ ਮੇਰਾ YouTube ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੜਕਾ ਲਗਾ ਦਾਂਗੇ ਕੜ੍ਹੀ ਨੂੰ। ਦੇਖੋ ਕਿੰਨੀ ਸ਼ਾਨਦਾਰ ਬਣੀ ਹੈ। ਅਜੇ ਅਸੀਂ ਇਹਦਾ ਹੋਰ ਵੀ ਇੱਕ ਚੀਜ਼ ਪਾਉਣੀ ਹੈ ਇਹਦੇ 'ਚ। ਇਹ ਦੇਖੋ, ਨਮਕ ਮਿਰਚ ਮੈਂ ਪਹਿਲਾਂ ਵੀ ਬੋਲ ਚੁੱਕੀ ਕਿ ਜਿੰਨੀ ਖਾਂਦੇ ਹੋ ਉਸ ਹਿਸਾਬ ਨਾਲ ਹੀ ਤੁਸੀਂ ਪਾ ਸਕਦੇ ਹੋ। ਬਾਕੀ ਮਸਾਲੇ ਜਿਹੜੇ ਆ ਉਹ ਵੀ ਤੁਸੀਂ ਘੱਟ ਵੱਧ ਥੋੜ੍ਹੇ ਬਹੁਤੇ ਕਰ ਸਕਦੇ ਹੋ। ਤੇ ਜੋ ਮੈਂ ਸਮਾਨ ਪਾਇਆ, ਇਹ ਸਮਾਨ ਪਾਉਣ ਨਾਲ ਕੜ੍ਹੀ ਇੱਦਾਂ ਬਹੁਤ ਹੀ ਵਧੀਆ ਬਣਦੀ ਆ। ਇਹ ਦੇਖੋ, ਕੜ੍ਹੀ ਹੋ ਗਈ ਆ ਤਿਆਰ ਤੇ ਬਹੁਤ ਹੀ ਟੇਸਟੀ। ਚਾਹੇ ਤੁਸੀਂ ਚੌਲਾਂ ਨਾਲ ਖਾ ਸਕਦੇ ਹੋ, ਮੱਕੀ ਦੀ ਰੋਟੀ ਨਾਲ ਖਾ ਸਕਦੇ ਹੋ, ਕਣਕ ਦੀ ਰੋਟੀ ਨਾਲ ਖਾ ਸਕਦੇ ਹੋ। ਤੇ ਵੀਡੀਓ ਨੂੰ ਜ਼ਰੂਰ ਪਸੰਦ ਕਰਿਓ ਤੇ ਲਾਈਕ ਸ਼ੇਅਰ ਵੀ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD channel ਵੱਲੋਂ ਸਭ ਨੂੰ ਗੁੱਡ ਬਾਏ।